ਸਤਿ ਸ਼੍ਰੀ ਅਕਾਲ, ਮੈਂ ਹਰਜੀਤ ਸਿੰਘ ਜੈਲਦਾਰ ਤੇ ਤੁਸੀਂ ਦੇਖ ਰਹੇ ਹੋ Top Punjab ਟੀਵੀ। ਯਾਰੋ, ਆਪਣੇ ਵਿਆਹ ਦਾ ਚਾਅ ਸਾਰਿਆਂ ਨੂੰ ਹੁੰਦਾ ਏ, ਪਰ ਜਦੋਂ ਲਾਵਾਂ ਦਾ ਟਾਈਮ ਆਉਂਦਾ ਏ, ਸਾਰੇ ਘਬਰਾ ਹੀ ਜਾਂਦੇ ਆ। ਲਾਵਾਂ ਤਾਂ ਆਪਾਂ ਕਾਫੀ ਦੇਖਦੇ ਆਂ, ਪਰ ਜਦੋਂ ਆਪਣਾ ਟਾਈਮ ਆਉਂਦਾ ਏ, ਉਸ ਸਮੇਂ ਕੁਝ ਸਮਝ ਨਹੀਂ ਲੱਗਦੀ, ਬੰਦਾ ਪਜ਼ਲ ਜਿਹਾ ਹੋ ਜਾਂਦਾ ਏ। ਜੀ ਹਾਂ, ਬਹੁਤ ਸਾਰੇ ਲਾਵਾਂ ਵਧੀਆ ਵੀ ਕਰ ਲੈਂਦੇ ਨੇ, ਪਰ ਕੁਝ ਨੌਜਵਾਨ ਹੁੰਦੇ ਨੇ ਜਿਨ੍ਹਾਂ ਤੋਂ ਲਾਵਾਂ ਸਹੀ ਤਰੀਕੇ ਨਾਲ ਨਹੀਂ ਹੁੰਦੀਆਂ, ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਵੀ ਕਦੋਂ ਉੱਠਣਾ ਏ, ਕਦੋਂ ਬੈਠਣਾ ਏ। ਬਹੁਤ ਸਾਰੇ ਨੌਜਵਾਨਾਂ ਨਾਲ ਅਜਿਹਾ ਹੁੰਦਾ ਹੀ ਏ। ਸੋ ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵੀਡੀਓ ਵਿੱਚ ਅਜਿਹਾ ਹੀ ਕੁਝ ਹੋ ਰਿਹਾ ਹੈ, ਪਰ ਲੋਕ ਇਸ ਵੀਡੀਓ ਨੂੰ ਹੁਣ ਜਾਣ ਬੁੱਝ ਕੇ ਸ਼ੇਅਰ ਕਰ ਰਹੇ ਨੇ ਤੇ ਇਹਨਾਂ ਦਾ ਮਜ਼ਾਕ ਉਡਾ ਰਹੇ ਨੇ। ਦਰਅਸਲ ਵਿੱਚ ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਵੀਰ ਜਦੋਂ ਅਜੇ ਪਾਠੀ ਸਿੰਘ ਨੇ ਲਾਮ ਪੜ੍ਹਨੀ ਸ਼ੁਰੂ ਵੀ ਨਹੀਂ ਸੀ ਕੀਤੀ, ਪਹਿਲਾਂ ਹੀ ਉੱਠ ਕੇ ਚੱਲ ਪੈਂਦਾ ਹੈ। ਇਸ ਵੀਰ ਨੂੰ ਪਤਾ ਨਹੀਂ ਲੱਗਦਾ ਕਿ ਪਾਠੀ ਸਿੰਘ ਨੇ ਅਜੇ ਲਾਮ ਸ਼ੁਰੂ ਨਹੀਂ ਕੀਤੀ, ਸੋ ਇਸ ਕਰਕੇ ਪਹਿਲਾਂ ਉੱਠ ਕੇ ਚੱਲ ਪੈਂਦਾ ਹੈ।
ਜਾਏ। ਅੰਤਰ ਬਾਹਰ ਹਰ ਪ੍ਰਭ ਏਕੋ, ਹਰ ਵੇਖੈ ਰਾਮ ਹਜ਼ੂਰੇ। ਹਰਿ ਆਤਮ ਰਾਮ ਜਾਏ। ਅੰਤਰ ਬਾਹਰ ਹਰ ਪ੍ਰਭ ਏਕੋ, ਹਰ ਵੇਖੈ ਰਾਮ ਹਜ਼ੂਰੇ। ਹਰਿ ਆਤਮ ਰਾਮ।
ਵੀਰ ਦੇ ਮੂੰਹ ਤੇ ਇੱਕ ਸਮਾਈਲ ਹੁੰਦੀ ਹੈ ਕਿ ਜਿਵੇਂ ਉਸ ਨੂੰ ਲੱਗਦਾ ਹੈ ਕਿ ਯਾਰ, ਮੇਰੇ ਤੋਂ ਕੁਝ ਗਲਤ ਹੋ ਰਿਹਾ ਹੈ। ਪਰ ਯਾਰੋ, ਇੱਥੇ ਇਸ ਵੀਰ ਦੀ ਕੋਈ ਗਲਤੀ ਨਹੀਂ ਆ। ਕਈ ਟਾਈਮ ਬੰਦਾ ਘਬਰਾ ਜਾਂਦਾ ਹੈ, ਕਈ ਟਾਈਮ ਉਸ ਨੂੰ ਨੌਲੇਜ ਨਹੀਂ ਹੁੰਦੀ। ਪਾਠੀ ਸਿੰਘ ਲਾਵਾਂ ਦੀ ਮਰਿਆਦਾ ਵੀ ਦੱਸਦੇ ਨੇ, ਸਾਰੀਆਂ ਹਦਾਇਤਾਂ ਵੀ ਦਿੰਦੇ ਨੇ, ਪਰ ਫਿਰ ਵੀ ਕਈ ਵੇਲੇ ਬੰਦਾ ਘਬਰਾ ਹੀ ਜਾਂਦਾ ਹੈ। ਸੋ ਸਾਨੂੰ ਇਹਨਾਂ ਨੂੰ ਗਲਤ ਨਹੀਂ ਕਹਿਣਾ ਚਾਹੀਦਾ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੀਆਂ ਲਾਵਾਂ ਕਿਵੇਂ ਦੀਆਂ ਹੋਈਆਂ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।